ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਕਰ ਲੈਣਾ। ਨੰਬਰ ਸਕਰੀਨ ਉੱਤੇ ਚੱਲ ਰਿਹਾ। ਇਸ ਨੰਬਰ ਤੇ ਕਿਸੇ ਵੀ ਸਾਧਨ ਦੀਆਂ 5 ਤੋਂ 7 ਫੋਟੋਆਂ, ਪੂਰੀ ਜਾਣਕਾਰੀ ਭੇਜ ਕੇ ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਹੁਣ ਗੱਲ ਕਰਦੇ ਹਾਂ ਸਵਰਾਜ 855 FE। ਇਹ 2019 ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ ਹੈ। ਨਾਲ ਦੇ ਟਾਇਰ 70% ਟਾਇਰ ਹਨ। ਇਹ ਟਰੈਕਟਰ ਪਹਿਲੇ ਨਾਮ ਹੈ, ਸਾਰਾ ਓਰੀਜਨਲ ਟਰੈਕਟਰ ਹੈ। ਮਾਲਕ ਵੀਰ ਵੱਲੋਂ ਇੰਜਨ ਗੇਅਰ ਦੀ ਫੁੱਲ ਗਰੰਟੀ ਹੈ। ਮਾਲਕ ਵੀਰ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ 5,65,000 ਰੁਪਈਆ। ਰੇਟ ਕੋਈ ਫਿਕਸ ਨਹੀਂ ਹੁੰਦਾ, ਮਾਲਕ ਵੀਰ ਵੱਲੋਂ ਰੱਖੀ ਇੱਕ ਡਿਮਾਂਡ ਹੁੰਦੀ ਹੈ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਸ਼ੋਅ ਹੋ ਰਿਹਾ ਹੈ। ਕਿਸੇ ਵੀ ਚੀਜ਼ ਦੀ ਜਾਣਕਾਰੀ ਲੈਣ ਲਈ ਮਾਲਕ ਵੀਰ ਨਾਲ ਸੰਪਰਕ ਕਰ ਲੈ। ਹੁਣ ਗੱਲ ਕਰਦੇ ਹਾਂ ਪ੍ਰੀਤ 6049, 2020 ਮਾਡਲ ਟਰੈਕਟਰ ਹੈ, ਆਲ ਓਰੀਜਨਲ ਟਰੈਕਟਰ ਹੈ, ਪੰਜਾਬ ਨੰਬਰ ਟਰੈਕਟਰ, ਹੈਵੀ ਬੰਪਰ ਲੱਗਿਆ ਹੋਇਆ, ਓਰੀਜਨਲ ਟਰੈਕਟਰ ਹੈ। ਮਾਲਕ ਵੀਰ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ 4,10,000 ਰੁਪਈਆ। ਨਾਲ ਦੇ ਟਾਇਰ ਹਨ ਟਰੈਕਟਰ ਦੇ, 75% ਟਾਇਰ ਹਨ। 1800 ਘੰਟੇ ਏਜੰਸੀ ਰਿਕਾਰਡ ਨਾਲ ਚੱਲਿਆ ਹੋਇਆ ਪੰਜਾਬ ਨੰਬਰ ਟਰੈਕਟਰ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਮਾਲਕ ਵੀਰ ਵੱਲੋਂ ਦਿੱਤੀ ਗਈ ਹੈ। ਮਾਲਕ ਵੀਰ ਵੱਲੋਂ ਰੇਟ ਕੋਈ ਫਿਕਸ ਨਹੀਂ ਹੁੰਦਾ, ਇਹ ਮਾਲਕ ਵੀਰ ਵੱਲੋਂ ਰੱਖੀ ਇੱਕ ਡਿਮਾਂਡ ਹੁੰਦੀ ਹੈ। ਫੁੱਲ ਜਾਣਕਾਰੀ ਲੈਣ ਲਈ ਮਾਲਕ ਵੀਰ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ, ਅੱਗੇ ਗਰੁੱਪਾਂ 'ਚ ਸ਼ੇਅਰ ਕਰ ਦੇਣਾ। ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਹੋਰ ਨਵੀਂ ਵੀਡੀਓ ਨਾਲ।